ਆਓ ਅਸੀਂ ਸਿੱਖਦੇ ਹਾਂ ਮਿਲ ਕੇ ਪ੍ਰਭੂ ਦੀ ਸੇਵਾ ਕਰਨ ਦੇ ਪੰਜ ਬੈਨੀਫਿਟ ਸਿੱਖਾਂਗੇ। ਹਾਂ, ਮਸੀਹੀ ਜੀਵਨ ਕਿੱਦਾਂ ਜੀਣਾ ਆ? ਮਿਲ ਕੇ ਜੀਣਾ ਆ। ਕਿਸੇ ਨੇ ਆਖਿਆ ਵੀ ਜਿਹੜੀਆਂ ਇਕੱਠੀਆਂ ਲੱਕੜਾਂ ਆ ਉਹ ਚੁੱਲ੍ਹੇ 'ਚ ਲਾਈਆਂ ਹੋਣ ਤਾਂ ਉਹ ਜਲਦੀਆਂ ਰਹਿੰਦੀਆਂ ਆ। ਇੱਕ ਲੱਕੜ ਕੱਢ ਕੇ ਚੁੱਲ੍ਹੇ 'ਚੋਂ ਬਾਹਰ ਕੱਢ ਦੋ ਤਾਂ ਉਹ ਜਲਦੀ ਤਾਂ ਰਹਿੰਦੀ ਹੈ, ਪਰ ਥੋੜ੍ਹੇ ਚਿਰ ਬਾਅਦ ਉਹ ਬੁਝ ਜਾਂਦੀ ਹੈ। ਉਹ ਜਲਦੀ ਰਹੇ ਤਾਂ ਉਹਨੂੰ ਨਾਲ ਜੁੜ ਕੇ ਕੀ ਕਰਨਾ ਪੈਣਾ ਆ? ਹਾਂ, ਜੇ ਅਸੀਂ ਪ੍ਰਭੂ ਵਿੱਚ ਸਰਗਰਮ ਰਹਿਣਾ ਚਾਹੁੰਦੇ ਹਾਂ, ਪ੍ਰਭੂ ਵਿੱਚ ਉਤਸ਼ਾਹਿਤ ਰਹਿਣਾ ਚਾਹੁੰਦੇ ਹਾਂ, ਪ੍ਰਭੂ ਵਿੱਚ ਅਸੀਂ ਹਿੰਮਤੀ ਉਤਸ਼ਾਹਿਤ ਹੋਣਾ ਚਾਹੁੰਦੇ ਹਾਂ, ਤਾਂ ਮੈਨੂੰ ਦੂਜੇ ਵਿਸ਼ਵਾਸੀ ਦੀ ਕੀ ਹੈ? ਲੋੜ ਹੈ। ਮੈਨੂੰ ਪ੍ਰਭੂ ਦੇ ਲੋਕਾਂ ਦੀ ਕੀ ਹੈ? ਇਸੇ ਲਈ ਉਹਨੇ ਸਾਨੂੰ ਕੀ ਦਿੱਤੀ ਹੈ? ਕਲੀਸਿਆ ਦਿੱਤੀ ਹੈ। ਇਸ ਲਈ ਉਹਨੇ ਸਾਡੇ ਲਈ ਸੰਗਤੀ ਦਾ ਕੀ ਕੀਤਾ? ਪ੍ਰਬੰਧ ਕੀਤਾ ਹੈ। ਇਸ ਲਈ ਉਹਨੇ ਸਾਨੂੰ ਠਹਿਰਾਇਆ ਕਿ ਅਸੀਂ ਇਕੱਠੇ ਹੋਣਾ ਨਾ ਛੱਡੀਏ। ਇਸ ਲਈ ਉਹਨੇ ਸਾਨੂੰ ਚੁਣਿਆ ਕਿ ਅਸੀਂ ਪ੍ਰਭੂ ਵਿੱਚ ਬਣੇ ਰਹੀਏ। ਔਰ ਜਦੋਂ ਵਿਸ਼ਵਾਸੀ ਸੰਗਤੀ ਤੋਂ ਜਿੱਦਾਂ ਇੱਕ ਲੱਕੜ ਨੂੰ ਬਲਦੀ ਨੂੰ ਬਾਹਰ ਕੱਢ ਲਈਏ, ਉਹ ਹੌਲੀ ਹੌਲੀ ਬੁਝ ਜਾਂਦੀ ਹੈ। ਇਸੇ ਤਰ੍ਹਾਂ ਇੱਕ ਵਿਸ਼ਵਾਸੀ ਜਦੋਂ ਸੰਗਤੀ ਤੋਂ ਲੋਕ ਆਪਣੇ ਵਿਸ਼ਵਾਸੀ ਲੋਕਾਂ ਤੋਂ ਪਿੱਛੇ ਹੁੰਦਾ ਆ, ਤਾਂ ਆਤਮਿਕਤਾ ਵਿੱਚ ਕੀ ਹੋ ਜਾਂਦਾ? ਉਹ ਘਟ ਜਾਂਦਾ ਆ, ਮੁਰਝਾ ਜਾਂਦਾ ਆ, ਤੇ ਉਹਦਾ ਜੀਵਨ ਹੌਲੀ ਹੌਲੀ ਪ੍ਰਭੂ 'ਚ ਕੀ ਪੈ ਜਾਂਦਾ ਆ? ਠੰਡਾ ਪੈ ਜਾਂਦਾ ਆ। ਉਹ ਉੱਦਾਂ ਦਾ ਸਰਗਰਮ ਨਹੀਂ ਰਹਿੰਦਾ ਜਿੱਦਾਂ ਦਾ ਉਹ ਸੀਗਾ, ਜਿੱਦਾਂ ਉਹਦੇ ਅੰਦਰ ਉਤਸ਼ਾਹ ਸੀ। ਉਹ ਪ੍ਰਾਰਥਨਾ, ਵਚਨ ਪੜ੍ਹਨ, ਸਿੱਖਣ, ਸੁਣਾਉਣ ਅਤੇ ਗਵਾਹੀ ਦੇਣ, ਸੇਵਾ ਦੇ ਕੰਮ ਵਿੱਚ ਉਹਦੀ ਦਿਲਚਸਪੀ ਬਿਲਕੁਲ ਕੀ ਹੋ ਜਾਂਦੀ ਹੈ? ਘਟ ਜਾਂਦੀ ਹੈ। ਉਹ ਸੰਗਤੀ ਤਾਂ ਆਉਂਦਾ ਆ, ਪਰ ਉਹਦੇ ਅੰਦਰ ਅਜਿਹਾ ਬੋਝ ਨਹੀਂ ਰਹਿੰਦਾ ਕਿ ਜਿਵੇਂ ਹੋਣਾ ਚਾਹੀਦਾ ਆ। ਜਦੋਂ ਸਾਡੇ ਅੰਦਰ ਬੋਝ ਖਤਮ ਹੋ ਜਾਏ, ਕੰਮ ਕਰਨ ਦੀ ਇੱਛਾ ਖਤਮ ਹੋ ਜਾਏ, ਤਾਂ ਜ਼ਰੂਰ ਅਸੀਂ ਆਪਣੇ ਆਪ ਨੂੰ ਦੇਖਣਾ ਕਿ ਕਿਤੇ ਨਾ ਕਿਤੇ ਸਾਡੇ 'ਚ ਕੀ ਚੱਲ ਰਹੀ ਹੈ? ਗੜਬੜੀ ਚੱਲ ਰਹੀ ਹੈ। ਹਾਲੇਲੂਇਆ। ਸੋ ਆਈਏ ਆਪਾਂ ਸਿੱਖਦੇ ਹਾਂ ਮਿਲ ਕੇ ਪ੍ਰਭੂ ਦੇ ਵਿੱਚ ਮਸੀਹੀ ਜੀਵਨ ਜੀਣ ਦੇ ਲਈ ਜਾਂ ਗਵਾਹੀ ਦੇਣ ਦੇ ਲਈ, ਜਾਂ ਪ੍ਰਭੂ ਦੀ ਸੇਵਾ ਜਦੋਂ ਅਸੀਂ ਮਿਲ ਕੇ ਕਰਦੇ ਹਾਂ ਜਾਂ ਮਿਲ ਕੇ ਅਸੀਂ ਚੱਲਦੇ ਹਾਂ, ਤਾਂ ਉਹਦੇ ਅਸੀਂ ਪੰਜ ਲਾਭ ਦੇਖਦੇ ਹਾਂ। ਮਿਲ ਕੇ ਚੱਲਣ ਦੇ ਪੰਜ ਬੈਨੀਫਿਟ ਹੋਰ ਬਹੁਤ ਸਾਰੇ ਆ, ਪਰ ਜੋ ਮੈਨੂੰ ਸਮਝ ਲੱਗੀ ਮੈਂ ਤੁਹਾਡੇ ਅੱਗੇ ਰੱਖ ਰਿਹਾ ਔਰ ਤੁਹਾਡੇ ਨਾਲ ਸਾਂਝੇ ਕਰ ਰਿਹਾ। ਨੰਬਰ ਵਨ, ਪਹਿਲਾ ਲਾਭ, ਪਹਿਲਾ ਬੈਨੀਫਿਟ ਸਾਡੇ ਲਈ ਕੀ ਹੈ ਜਦੋਂ ਅਸੀਂ ਮਿਲ ਕੇ ਚੱਲਦੇ ਹਾਂ ਪ੍ਰਭੂ ਦੇ ਵਚਨ ਦੇ ਵਿੱਚ? ਅਸੀਂ ਆਪਣੀ ਯੂਨਿਟੀ ਨੂੰ ਪ੍ਰਗਟ ਕਰਦੇ ਹਾਂ। ਕੀ ਕਰਦੇ ਹਾਂ? ਪਹਿਲਾ ਬੈਨੀਫਿਟ ਕੀ ਹੈ? ਅਸੀਂ ਲੋਕਾਂ ਵਿੱਚ ਏਕਤਾ ਨੂੰ ਪ੍ਰਦਰਸ਼ਿਤ ਕਰਦੇ ਹਾਂ।
ਸਾਡੀ ਯੂਨਿਟੀ ਲੋਕਾਂ 'ਚ ਪ੍ਰਗਟ ਹੁੰਦੀ ਹੈ। ਸਮਝ ਲੱਗ ਰਹੀ ਹੈ? ਮਿਲ ਕੇ ਚੱਲਣ ਦੇ ਕੀ ਲਾਭ ਆ? ਅਸੀਂ ਯੂਨਿਟੀ 'ਚ ਕੀ ਕਰਦੇ ਹਾਂ? ਕੰਮ ਕਰਦੇ ਹਾਂ। ਹਾਂਜੀ, ਪਰਮੇਸ਼ਰ ਦਾ ਵਚਨ ਕੀ ਕਹਿੰਦਾ ਹੈ? ਜਦੋਂ ਅਸੀਂ ਮਿਲ ਕੇ ਚੱਲਦੇ ਹਾਂ ਤਾਂ ਅਸੀਂ ਸੰਸਾਰ ਵਿੱਚ ਇਹ ਪ੍ਰਗਟ ਕਰਦੇ ਹਾਂ ਕਿ ਅਸੀਂ ਮਸੀਹ ਵਿੱਚ ਇੱਕ ਹਾਂ। ਜਦੋਂ ਵਿਸ਼ਵਾਸੀ ਸੰਸਾਰ ਵਿੱਚ, ਸਮਾਜ ਵਿੱਚ ਆਪਸੀ ਭਾਈਚਾਰਾ ਰੱਖ ਕੇ ਮਿਲ ਕੇ ਚੱਲਦਾ ਆ, ਤਾਂ ਉਹ ਦੂਜਿਆਂ ਵਿੱਚ ਇਹ ਗਵਾਹੀ ਦਿੰਦਾ ਆ ਕਿ ਮੈਂ ਯਿਸੂ ਮਸੀਹ ਦੇ ਵਿੱਚ ਕੀ ਹਾਂ? ਇੱਕ ਹਾਂ। ਅਸੀਂ ਕੀ ਹਾਂ? ਅਸੀਂ ਇੱਕ ਹਾਂ। ਹਾਂ, ਸਾਡਾ ਟੀਚਾ ਇੱਕ ਆ, ਸਾਡਾ ਮਕਸਦ ਇੱਕ ਹੈ, ਸਾਡਾ ਉਦੇਸ਼ ਇੱਕ ਹੈ। ਔਰ ਪ੍ਰਭੂ ਯਿਸੂ ਮਸੀਹ ਨੇ ਕਿਹਾ, ਮੈਂ ਅਤੇ ਪਿਤਾ ਇੱਕ ਹਾਂ। ਔਰ ਯੋਹੰਨਾ ਦਸ ਦਾ ਤੀਹ ਵਚਨ। ਔਰ ਪ੍ਰਭੂ ਚਾਹੁੰਦਾ ਆ ਕਿ ਅਸੀਂ ਵੀ ਇੱਕ ਹੋਈਏ। ਪ੍ਰਭੂ ਨੇ ਆਖਿਆ, ਮੈਂ ਤੇ ਪਿਤਾ ਇੱਕ ਹਾਂ, ਅਤੇ ਪ੍ਰਭੂ ਚਾਹੁੰਦਾ ਆ ਅਸੀਂ ਵੀ ਕੀ ਹੋਈਏ? ਇੱਕ ਹੋਈਏ। ਯੋਹੰਨਾ ਸਤਾਰਾਂ ਦਾ ਇੱਕੀ ਵਚਨ ਚ ਉਹਨੇ ਆਖਿਆ, ਯੋਹੰਨਾ ਸਤਾਰਾਂ ਚ ਪ੍ਰਭੂ ਯੀਸ਼ੂ ਨੇ ਆਖਿਆ, ਪਿਤਾ ਜਿਵੇਂ ਤੂੰ ਮੇਰੇ ਵਿੱਚ ਤੇ ਮੈਂ ਤੇਰੇ ਵਿੱਚ, ਅਸੀਂ ਇੱਕ ਹਾਂ, ਤਿਵੇਂ ਮੈਂ ਚਾਹੁੰਦਾ ਇਹ ਵੀ ਕੀ ਹੋ ਜਾਣ? ਸਾਡੇ ਵਿੱਚ ਇੱਕ ਹੋ ਜਾਣ। ਜਦੋਂ ਵਿਸ਼ਵਾਸੀ ਮਿਲ ਕੇ ਕੋਈ ਕੰਮ ਕਰਦੇ ਆ ਤਾਂ ਉਹ ਸਮਾਜ ਵਿੱਚ ਆਪਣੀ ਏਕਤਾ ਨੂੰ ਪ੍ਰਗਟ ਕਰਦੇ ਆ। ਅੱਜ ਸਭ ਤੋਂ ਵੱਡੀ ਦੁੱਖ ਦੀ ਗੱਲ ਕੀ ਹੈ ਕਿ ਸਾਡੇ ਵਿੱਚ ਏਕਤਾ ਦੀ, ਯੂਨਿਟੀ ਦੀ ਕੀ ਹੈ? ਘਾਟ ਹੈ। ਅੱਜ ਸਾਡੀਆਂ ਕਲੀਸਿਆਂ ਵਿੱਚ, ਅੱਜ ਮਸੀਹੀ ਸਮਾਜ ਵਿੱਚ ਏਕਤਾ ਦੀ ਕੀ ਹੈ? ਕਮੀ ਹੈ। ਸਾਨੂੰ ਇੱਕ ਕਰਨ ਦੇ ਲਈ, ਸਾਨੂੰ ਪਿਤਾ ਨਾਲ ਮਿਲਾਉਣ ਦੇ ਲਈ ਪ੍ਰਭੂ ਯਿਸੂ ਮਸੀਹ ਨੇ ਆਪਣੀ ਕੀ ਦਿੱਤੀ? ਜਾਨ ਦਿੱਤੀ। ਸਾਡੇ ਲਈ ਉਹਨੇ ਆਪਣਾ ਲਹੂ ਬਹਾਇਆ, ਸਾਡੇ ਲਈ ਉਹਨੇ ਆਪਣੇ ਆਪ ਨੂੰ ਕੁਰਬਾਨ ਕੀਤਾ ਕਿ ਅਸੀਂ ਕੀ ਹੋ ਜਾਈਏ? ਇੱਕ ਹੋ ਜਾਈਏ। ਸਾਡੇ ਵਿੱਚ ਬੈਰ ਵਿਰੋਧ ਵਾਲੀ ਦੀ ਜੁਦਾਈ ਦੀ ਕੰਧ ਨੂੰ ਕੀ ਕਰ ਦਿੱਤਾ? ਪਰ ਅੱਜ ਫਿਰ ਵੀ ਅਸੀਂ Church ਵਿੱਚ, ਵਿਸ਼ਵਾਸੀਆਂ ਵਿੱਚ ਉਹਨਾਂ ਦੀਵਾਰਾਂ ਨੂੰ ਬਣਿਆ ਹੋਇਆ ਦੇਖਦੇ ਹਾਂ। ਅੱਜ ਫਿਰ ਵੀ ਸਾਡੇ ਹਿਰਦਿਆਂ ਵਿੱਚ ਉਹ ਕੰਧਾਂ ਬਣੀਆਂ ਹੋਈਆਂ ਆ। ਅੱਜ ਫਿਰ ਵੀ ਸਾਡੇ ਅੰਦਰ ਗਰੂਰ ਜਿਹੜਾ ਭਰਿਆ ਹੋਇਆ ਆ। ਅੱਜ ਫਿਰ ਵੀ ਅਸੀਂ ਜਿਹੜੇ ਆ ਉਸ ਤਰ੍ਹਾਂ ਨਹੀਂ ਚੱਲਦੇ ਜਿਵੇਂ ਸਾਨੂੰ ਪ੍ਰਭੂ ਚੱਲਣ ਲਈ ਕੀ ਕਰਦਾ ਆ? ਬੁਲਾਉਂਦਾ ਆ। ਆ ਵਿਸ਼ਵਾਸੀਆਂ ਦੀ ਗੱਲ ਛੱਡੋ, ਵਿਸ਼ਵਾਸੀ ਵਿਸ਼ਵਾਸੀ ਦੇ ਨਾਲ ਮਿਲ ਕੇ ਚੱਲਣ ਨੂੰ ਕੀ ਨਹੀਂ ਹੈਗਾ? ਕਿਉਂ? ਉਹ ਆਪਣੀ ਯੂਨਿਟੀ ਨਹੀਂ ਦਿਖਾਉਂਦਾ ਪਿਆ। ਉਹਦੇ ਅੰਦਰ ਦੀ ਹਲੇ ਦੀਵਾਰ ਗਰੂਰ ਦੀ, ਘਮੰਡ ਦੀ, ਉਹਦੇ ਅੰਦਰ ਦੀ ਬੈਰ ਭਾਵ ਹਲੇ ਬਾਹਰ ਨਹੀਂ ਨਿਕਲੀ ਹੈਗੀ।
ਭੈਣੋ, ਸਮਝ ਲੱਗ ਰਹੀ ਹੈ? ਭਰਾਓ, ਸਮਝ ਲੱਗ ਰਹੀ ਹੈ? ਜਦੋਂ ਅਸੀਂ ਮਿਲ ਕੇ ਚੱਲਦੇ ਹਾਂ ਤਾਂ ਸਾਡੇ ਵਿੱਚ ਕੀ ਪ੍ਰਗਟ ਹੁੰਦੀ ਹੈ? ਏਕਤਾ। ਅਸੀਂ ਸੰਸਾਰ ਵਿੱਚ ਵਿਸ਼ਵਾਸੀਆਂ ਦੀ ਯੂਨਿਟੀ ਨੂੰ ਦਿਖਾਉਂਦੇ ਹਾਂ, ਔਰ ਜਦੋਂ ਅਸੀਂ ਏਕਤਾ ਦਿਖਾਉਂਦੇ ਹਾਂ, ਉਸ ਲਈ ਪਰਮੇਸ਼ਰ ਦੀ ਸਾਡੇ ਵਿੱਚ ਕੀ ਹੁੰਦੀ ਹੈ? ਮਹਿਮਾ ਹੁੰਦੀ ਹੈ। ਪਰ ਜਦੋਂ ਵਿਸ਼ਵਾਸੀ ਵਿਸ਼ਵਾਸੀਆਂ ਦੇ ਵਿੱਚ ਲੜਾਈ ਹੈ, ਪੌਲਸ ਨੇ ਇਦਾਂ ਆਖਿਆ ਕੁਰਿੰਥੀਆਂ ਦੇ ਵਿਸ਼ਵਾਸੀਆਂ ਨੂੰ, ਜੇਕਰ ਤੁਸੀਂ ਆਪਸ ਵਿੱਚ ਲੜਦੇ ਹੋ ਤਾਂ ਤੁਹਾਨੂੰ ਕੌਣ ਕਹੇਗਾ ਤੁਸੀਂ ਆਤਮਿਕ ਹੋ? ਤੁਹਾਨੂੰ ਕੌਣ ਕਹੇਗਾ ਤੁਸੀਂ ਵਿਸ਼ਵਾਸੀ ਹੋ? ਤੁਸੀਂ ਹੱਲੇ ਸਰੀਰਕ ਹੋ। ਇਸ ਲਈ ਤੁਹਾਡੇ ਵਿੱਚ ਸਰੀਰਕ ਕੀ ਹੈ? ਲੜਾਈਆਂ ਤੇ ਝਗੜੇ ਹੈ। ਸਾਡਾ ਮਕਸਦ ਇੱਕ ਹੈ, ਸਾਡਾ ਉਦੇਸ਼ ਇੱਕ ਹੈ, ਸਾਡਾ ਪ੍ਰਭੂ ਇੱਕ ਹੈ, ਸਾਡਾ ਬਪਤਿਸਮਾ ਇੱਕ ਹੈ, ਪਵਿੱਤਰ ਆਤਮਾ ਇੱਕ ਹੈ, ਪਰਮੇਸ਼ਰ ਇੱਕ ਹੈ। ਪਰਮੇਸ਼ਰ ਦਾ ਵਚਨ ਕਹਿੰਦਾ ਉਹ ਸਭਨਾਂ ਦੇ ਉੱਤੇ, ਸਭਨਾਂ ਦੇ ਵਿੱਚ ਅਤੇ ਉਹ ਸਭਨਾਂ ਦੇ ਕੀ ਹੈ? ਅੰਦਰ ਹੈ। ਪਰ ਫਿਰ ਵੀ ਸਾਡੇ ਵਿੱਚ ਏਕਤਾ ਵਾਲੀ ਕੀ ਨਹੀਂ ਹੈਗੀ? ਗੱਲ ਨਹੀਂ ਹੈਗੀ। ਏਕਤਾ ਕਦੋਂ ਨਹੀਂ ਹੁੰਦੀ? ਜਦੋਂ ਮੈਂ ਲਿਫਣ ਲਈ ਕੀ ਨਹੀਂ ਹੁੰਦਾ? ਤਿਆਰ ਨਹੀਂ ਹੁੰਦਾ। ਏਕਤਾ ਕਦੋਂ ਨਹੀਂ ਹੁੰਦੀ? ਜਦੋਂ ਮੈਂ ਦੂਜੇ ਨੂੰ ਮਾਫ ਕਰਨ ਲਈ ਕੀ ਨਹੀਂ ਹੁੰਦਾ? ਤਿਆਰ ਨਹੀਂ ਹੁੰਦਾ। ਏਕਤਾ ਕਦੋਂ ਨਹੀਂ ਹੁੰਦੀ? ਜਦੋਂ ਹੱਲੇ ਮੇਰਾ ਰਿਸ਼ਤਾ ਪ੍ਰਭੂ ਨਾਲ ਗਹਿਰਾ ਨਹੀਂ ਹੋਇਆ ਹੁੰਦਾ। ਏਕਤਾ ਕਦੋਂ ਨਹੀਂ ਹੁੰਦੀ? ਜਦੋਂ ਮੈਂ ਪ੍ਰਭੂ ਦੇ ਪ੍ਰੇਮ ਵਿੱਚ ਹੱਲੇ ਪੂਰੀ ਤਰ੍ਹਾਂ ਖੁੱਭਾ ਨਹੀਂ ਹੁੰਦਾ। ਕਈ ਵਾਰ ਮਸੀਹ ਵਿੱਚ ਆ ਕੇ ਵੀ ਅਸੀਂ ਅਗਿਆਨਤਾ ਵਾਲਾ ਕੀ ਜੀਂਦੇ ਹਾਂ? ਜੀਵਨ ਜੀਂਦੇ ਹਾਂ। ਔਰ ਫਿਰ ਕਹਿੰਦੇ ਹਾਂ ਅਸੀਂ ਪ੍ਰਭੂ ਵਿੱਚ ਅਸੀਂ ਕੀ ਹੁੰਦੇ ਹਾਂ? ਇੱਕ ਹੁੰਦੇ ਹਾਂ। ਪਰ ਏਕਤਾ ਵਾਲੀ ਗੱਲ ਕੋਈ ਨਹੀਂ ਹੁੰਦੀ, ਪਰ ਅਸੀਂ ਕਹਿੰਦੇ ਹਾਂ ਕੀ ਹੁੰਦੇ ਹਾਂ? ਇੱਕ ਹੁੰਦੇ ਹਾਂ। ਕਈ ਵਾਰ ਅਸੀਂ ਮੀਟਿੰਗਾਂ ਵਿੱਚ ਹੋ ਜਾਂਦੇ ਹਾਂ, ਇੱਕ ਦੂਜੇ ਨੂੰ ਮੂੰਹ ਦਿਖਾਉਣ ਦੇ ਲਈ ਇੱਕ ਹੋ ਜਾਂਦੇ ਹਾਂ, ਪਰ ਅੰਦਰੋਂ ਇੱਕ। ਕਈ ਵਾਰ ਅਸੀਂ ਮੀਟਿੰਗਾਂ, ਕਾਨਫਰੰਸਾਂ ਦੇ ਵਿੱਚ, ਬੜ ਬੜੀਆਂ ਸਭਾਵਾਂ ਦੇ ਵਿੱਚ ਇੱਕ ਹੋ ਜਾਂਦੇ ਹਾਂ, ਪਰ ਅੰਦਰੋਂ ਇੱਕ, ਅੰਦਰੋਂ ਦੂਜੇ ਨਾਲ ਸਹਿਮਤ। ਉਹੋ ਜਿਹੀ ਏਕਤਾ ਨਹੀਂ ਪ੍ਰਭੂ ਚਾਹੁੰਦਾ। ਪ੍ਰਭੂ ਬਾਹਰੀ ਇਕੱਠ ਨੂੰ ਨਹੀਂ ਚਾਹੁੰਦਾ, ਪ੍ਰਭੂ ਬਾਹਰੀ ਭੀੜਾਂ ਨੂੰ ਨਹੀਂ ਚਾਹੁੰਦਾ, ਪ੍ਰਭੂ ਸਾਡੇ ਮਨ ਦੀ ਅੰਦਰਲੀ ਯੂਨਿਟੀ ਇੱਕ ਦੂਸਰੇ ਨਾਲ ਚਾਹੁੰਦਾ ਹੈ। ਹਾਲੇਲੂਇਆ। ਸਾਡੇ ਪ੍ਰਭੂ ਕਿੰਨੇ ਆ? ਸਾਡੇ ਬਪਤਿਸਮਾ ਕਿੰਨਾ? ਕਿੰਨੇ ਆਤਮਾ ਪਾਏ?
ਇੱਕ ਪਾਇਆ।
ਅਸੀਂ ਕਿੱਥੇ ਜਾਣਾ? ਕਿੰਨੀਆਂ ਆਸ਼ਾ ਆ?
ਇੱਕੋ ਹੀ।
ਤੇ ਸਾਡੇ 'ਚ ਲੜਾਈ ਕਿਉਂ? ਕਹਿੰਦਾ ਉਹਨੇ ਵੈਰ ਵਿਰੋਧ ਦੀ ਜੁਦਾਈ ਦੀ ਕੰਧ ਨੂੰ ਕੀ ਕਰ ਦਿੱਤਾ? ਪਰ ਅਸੀਂ ਬਹੁਤ ਸਾਰੀਆਂ ਕੰਧਾਂ ਹੱਲੇ ਵੀ ਖੜੀਆਂ, ਕਦੋਂ ਢਾਵਾਂਗੇ? ਸਾਨੂੰ ਉਹਨਾਂ ਗੜ੍ਹਾਂ ਨੂੰ ਢਾਹ ਦੇਣਾ ਆ। ਪੌਲਸ ਅਤੇ ਬਰਨਾਬਾਸ ਨੇ ਢਾਇਆ ਅਤੇ ਉਹਨਾਂ ਨੇ ਮਿਲ ਕੇ ਪ੍ਰਭੂ ਵਿੱਚ ਕੀ ਕੀਤਾ? ਕੰਮ ਕੀਤਾ ਔਰ ਪ੍ਰਭੂ ਦੇ ਵਿੱਚ ਅੱਗੇ ਵਧਦੇ ਗਏ। ਬਹੁਤ ਸਾਰੀਆਂ ਕਲੀਸਿਆ ਸਮੱਸਿਆ ਹੁੰਦੀਆਂ, ਲੇਕਿਨ ਸਾਨੂੰ ਯੂਨਿਟੀ ਵਿੱਚ ਕੰਮ ਕਰਨ ਦੀ ਲੋੜ ਹੈ। ਜਦੋਂ ਅਸੀਂ ਮਿਲ ਕੇ ਚੱਲਦੇ ਹਾਂ ਤਾਂ ਸਾਡੇ ਵਿੱਚ ਕੀ ਹੁੰਦੀ ਹੈ? ਏਕਤਾ ਪ੍ਰਗਟ ਹੁੰਦੀ ਹੈ। ਹਾਲੇਲੂਇਆ। ਔਰ ਅਸੀਂ ਇੱਕ ਪਰਮੇਸ਼ਰ ਦੀ ਸੰਤਾਨ ਹੈ, ਇਸ ਗੱਲ ਦੀ ਅਸੀਂ ਗਵਾਹੀ ਦਿੰਦੇ ਹਾਂ। ਫਿਰ ਅਸੀਂ ਕਹਿੰਦੇ ਹਾਂ ਅਸੀਂ ਯਿਸੂ ਮਸੀਹ ਦੇ ਵਿੱਚ ਰੰਗੇ ਹਾਂ, ਕੋਈ ਚਾਹੇ ਭਾਵੇਂ ਆਪਾਂ ਚੰਗੇ, ਕੋਈ ਇੱਕ ਨੂਰ ਦੇ ਬੰਦੇ ਸਾਰੇ, ਇੱਕੋ ਪਿਤਾ ਹਮਾਰਾ, ਇੱਕ ਨੂਰ ਨਾਲ ਪੈਦਾ ਕੀਤਾ ਰੱਬ ਨੇ ਇਹ ਜਗ। ਐਵੇਂ ਜਾਤਾਂ ਪਾਤਾਂ, ਕੀ ਮਸੀਹੀ ਲੋਕ ਵੀ ਜਾਤਾਂ ਪਾਤਾਂ 'ਚ ਵੰਡੇ ਹੋਏ ਆ? ਕੀ ਮਸੀਹੀ ਲੋਕ ਵੀ ਊਚ ਨੀਚ ਕਰਦੇ ਆ? ਕੀ ਮਸੀਹੀ ਲੋਕਾਂ ਵਿੱਚ ਵੀ ਮਤਭੇਦ ਆ? ਜੇ ਹੈ ਤੇ ਫਿਰ ਏਕਤਾ ਕਿੱਥੇ ਆ? ਫਿਰ ਯੂਨਿਟੀ ਦੀ ਗੱਲ ਕਿੱਥੇ ਆ? ਫਿਰ ਅਸੀਂ ਅਜਿਹੀ ਜ਼ਿੰਦਗੀ ਨਹੀਂ ਜੀਂਦੇ ਜਿਹੀ ਜ਼ਿੰਦਗੀ ਪ੍ਰਭੂ ਜੀਣ ਦੇ ਲਈ ਸਾਨੂੰ ਬੁਲਾਉਂਦਾ ਆ। ਮੇਰੇ ਜੀ ਜੋ ਗੌਰ ਕਰੋ, ਆਪਣੇ ਅੰਦਰ ਵੈਰ ਵਿਰੋਧ ਦੀ ਕੰਧ ਨੂੰ ਕੀ ਕਰ ਦਈਏ? ਢਾਹ ਦਈਏ। ਸਭ ਪ੍ਰਕਾਰ ਦੇ ਮਤਭੇਦ ਦੂਰ ਕਰ ਦਈਏ, ਸਭ ਪ੍ਰਕਾਰ ਦੀ ਈਰਖਾ ਜੈਲਸੀ ਦੂਰ ਕਰ ਦਈਏ ਔਰ ਮੇਲ ਮਿਲਾਪ ਦੀ ਪੈਰੀਂ ਕੀ ਪਾ ਲਈਏ? ਜੁੱਤੀ ਪਾ ਲਈਏ। ਤੁਹਾਡੇ ਬਾਰੇ ਕੋਈ ਬੋਲਦਾ ਉਹਨੂੰ ਬੋਲਣ ਦਿਓ, ਤੁਹਾਡੀ ਕੋਈ ਬਦਨਾਮੀ ਕਰਦਾ ਉਹਨੂੰ ਕਰਨ ਦਿਓ। ਪ੍ਰਭੂ ਸਮੇਂ ਸਿਰ ਤੁਹਾਨੂੰ ਉੱਚਾ ਕਰੇਗਾ। ਤੁਸੀਂ bible ਕਹਿੰਦੀ ਹੈ, ਰੋਮੀਆਂ ਦੀ ਕਿਤਾਬ ਬਾਰਾਂ ਅਧਿਆਇ ਲਿਖਿਆ, ਜਿੱਥੇ ਤੱਕ ਹੋ ਸਕੇ, ਜਿੱਥੇ ਤੱਕ ਤੁਹਾਡੇ 'ਚ ਸਹਿਣ ਸ਼ਕਤੀ ਹੈ, ਤੁਸੀਂ ਦੂਜੇ ਨਾਲ ਮਿਲ ਕੇ ਚੱਲਣ ਦੀ ਕੀ ਕਰੋ? ਕੋਸ਼ਿਸ਼ ਕਰੋ। ਔਰ ਅਸੀਂ ਮਿਲ ਕੇ ਕਦੋਂ ਨਹੀਂ ਚੱਲਦੇ? ਜਦੋਂ ਅਸੀਂ ਇੱਕ ਦੂਜੇ ਨਾਲ ਸਹਿਮਤ ਨਹੀਂ ਹੁੰਦੇ। ਪਿਛਲੇ ਦਿਨਾਂ 'ਚ ਵੀ ਅਸੀਂ ਇਹੀ ਪੜ੍ਹਿਆ ਸੀ ਕਿ ਜੇਕਰ ਦੋ ਜਨ ਸਹਿਮਤ ਨਾ ਹੋਣ ਤਾਂ ਉਹ ਕਦੇ ਵੀ ਇਕੱਠੇ ਨਹੀਂ ਚੱਲ ਸਕਦੇ। ਔਰ ਜਿੰਨਾ ਚਿਰ ਅਸੀਂ ਸਹਿਮਤ ਨਹੀਂ ਇੱਕ ਦੂਜੇ ਨਾਲ, ਅਸੀਂ ਪ੍ਰਭੂ ਦੀ ਸਿੱਖਿਆ ਨਾਲ ਸਹਿਮਤ ਨਹੀਂ, ਪਰਮੇਸ਼ਰ ਦੇ ਵਚਨ ਦੀ ਸੱਤਿਅਤਾ ਤੇ ਅਸੀਂ ਖੜੇ ਨਹੀਂ ਹੈਗੇ, ਓਨਾ ਚਿਰ ਵਿਸ਼ਵਾਸੀ ਕਦੇ ਵੀ ਇੱਕ ਸਾਥ ਚੱਲ ਨਹੀਂ ਸਕਦੇ। ਅਸੀਂ ਏਕਤਾ ਬਣਾਏ ਰੱਖਣ ਦੇ ਲਈ ਇੱਕ ਦੂਜੇ ਨਾਲ ਮਿਲ ਕੇ ਚੱਲਣਾ ਹੈ। ਮੈਂ ਸੋਚਦਾ ਪਹਿਲੀ ਗੱਲ ਸਾਨੂੰ ਸਮਝ ਆ ਗਈ ਹੋ ਗਈ, ਮਿਲ ਕੇ ਚੱਲਣ ਦਾ ਪਹਿਲਾ ਫਾਇਦਾ ਕੀ ਹੈ? ਅਸੀਂ ਯੂਨਿਟੀ ਨੂੰ, ਏਕਤਾ ਨੂੰ ਕੀ ਕਰਦੇ ਹਾਂ? ਪ੍ਰਦਰਸ਼ਿਤ ਕਰਦੇ ਹਾਂ। ਸਾਡੇ ਦੁਆਰਾ ਮਸੀਹ ਦੀ ਏਕਤਾ ਕੀ ਹੁੰਦੀ ਹੈ? ਪ੍ਰਗਟ ਹੁੰਦੀ ਹੈ। ਅਸੀਂ ਇਸ ਗੱਲ ਨੂੰ ਦੱਸਦੇ ਹਾਂ ਕਿ ਮਸੀਹ ਸਾਡੇ ਅੰਦਰ ਹੈ, ਪਵਿੱਤਰ ਆਤਮਾ ਸਾਡੇ ਅੰਦਰ ਹੈ, ਅਸੀਂ ਇੱਕੋ ਪਿਤਾ ਦੀ ਕੀ ਹੈ? ਸੰਤਾਨ ਹਾਂ, ਅਸੀਂ ਵਾਅਦੇ ਪਾਏ ਹੋਏ ਲੋਕ ਹਾਂ। ਦੂਜਾ ਲਾਭ ਮਿਲ ਕੇ ਚੱਲਣ ਦਾ ਜਿਹੜਾ ਹੈ, ਅਸੀਂ ਆਪਣੇ ਆਤਮਿਕ ਦਾਨਾਂ ਦਾ ਸਹੀ ਇਸਤੇਮਾਲ ਕਰਨਾ ਸਿੱਖਦੇ ਹਾਂ। ਅਸੀਂ ਆਪਣੇ ਆਤਮਿਕ ਦਾਨਾਂ ਦਾ ਸਹੀ ਸਹੀ ਇਸਤੇਮਾਲ ਕਰਨਾ ਕੀ ਕਰਦੇ ਹਾਂ? ਸਿੱਖਦੇ ਹਾਂ। ਅਸੀਂ ਜਦੋਂ ਮਿਲ ਕੇ ਚੱਲਦੇ ਹਾਂ ਉਸ ਲਈ ਕੀ ਹੁੰਦਾ ਆ? ਪਰਮੇਸ਼ਰ ਦਾ ਵਚਨ ਕਹਿੰਦਾ ਜਦੋਂ ਇੱਕ ਵਿਅਕਤੀ ਮਸੀਹ ਤੇ ਵਿਸ਼ਵਾਸ ਕਰਦਾ, ਉਹ ਪਵਿੱਤਰ ਆਤਮਾ ਦੇ ਅਲੱਗ-ਅਲੱਗ ਆਤਮਿਕ ਦਾਨਾਂ ਨਾਲ ਕੀ ਕੀਤਾ ਜਾਂਦਾ ਆ? ਭਰਿਆ ਜਾਂਦਾ ਆ। ਕਲੀਸਿਆ ਦੇ ਵਿੱਚ ਆਉਣ ਵਾਲਾ ਕੋਈ ਵੀ ਵਿਅਕਤੀ, ਜਿਵੇਂ ਪਿਛਲੇ ਦਿਨਾਂ 'ਚ ਵੀ ਤੁਹਾਨੂੰ ਦੱਸਿਆ ਸੀ, ਕਲੀਸਿਆ ਵਿੱਚ ਆਉਣ ਵਾਲਾ ਵਿਅਕਤੀ ਜਾਂ ਕੋਈ ਬੱਚਾ, ਕੋਈ ਭੈਣ ਭਰਾ, ਕੋਈ ਵੀ ਐਵੇਂ ਨਹੀਂ ਹੈ, ਕੋਈ ਵੀ ਬੇਕਾਰ ਨਹੀਂ ਹੈ।
ਫੁੱਟਬਾਲ ਦੀ ਟੀਮ ਦੇ ਵਿੱਚ ਗਿਆਰਾਂ ਖਿਡਾਰੀ ਹੁੰਦੇ, ਕਈਆਂ 'ਚ ਵੀ ਘੱਟ ਵੀ ਹੁੰਦੇ ਆ। ਹਰੇਕ ਖਿਡਾਰੀ ਦੀ ਆਪੋ ਆਪਣੀ ਕੀ ਹੁੰਦੀ ਹੈ? ਜ਼ਿੰਮੇਵਾਰੀ ਹੁੰਦੀ ਹੈ। ਜੇ ਗੋਲੀ ਕਹੇ ਵੀ ਮੈਨੂੰ ਦਸਾਂ ਦੀ ਕੀ ਨਹੀਂ ਹੈਗੀ, ਲੋੜ ਨਹੀਂ ਹੈਗਾ, ਗੋਲਕੀਪਰ ਹੁੰਦਾ ਨਾ, ਗੋਲੀ ਦਾ ਕੰਮ ਆਪਣਾ ਆ, ਡਿਫੈਂਸਸ ਖੜੇ ਹੋਏ ਉਹਨਾਂ ਦਾ ਆਪਣਾ, ਜਿਹੜੇ ਫਾਰਵਰਡ ਅੱਗੇ ਖੇਡਦੇ ਆ ਉਹਨਾਂ ਦਾ ਆਪਣਾ ਆ। ਕਲੀਸਿਆ ਵਿੱਚ ਆਉਣ ਵਾਲਾ ਇੱਕ ਇੱਕ ਵਿਸ਼ਵਾਸੀ, ਬੱਚਾ, ਬਜ਼ੁਰਗ, ਪਾਸਟਰ, ਡੀਕਨ, ਐਲਡਰ, ਪ੍ਰਾਚੀਨ, ਵਿਸ਼ਵਾਸੀ ਜਿੰਨੇ ਵੀ ਹੈ, ਸਭਨਾਂ ਦੀ ਆਪੋ ਆਪਣੀ ਕੀ ਹੈ? ਜ਼ਿੰਮੇਵਾਰੀ ਹੈ। ਔਰ ਸਭਨਾਂ ਨੂੰ ਪਰਮੇਸ਼ਰ ਨੇ ਅਲੱਗ-ਅਲੱਗ ਕੀ ਦਿੱਤੇ? ਆਤਮਿਕ। ਤੁਸੀਂ ਆਪਣੇ ਆਤਮਿਕ ਦਾਨਾਂ ਦਾ ਉਪਯੋਗ ਉਸ ਲਈ ਸਹੀ ਸਹੀ ਕਰਦੇ ਆ ਜਦੋਂ ਤੁਸੀਂ ਇੱਕ ਦੂਜੇ ਨਾਲ ਮਿਲ ਕੇ ਪ੍ਰਭੂ ਦਾ ਕੰਮ ਕਰਦੇ ਆ, ਪ੍ਰਭੂ ਦੀ ਸੇਵਾ 'ਚ ਹਿੱਸੇਦਾਰੀ ਦਿੰਦੇ ਆ, ਪ੍ਰਭੂ ਦੀ ਸੇਵਾ ਵਿੱਚ ਅੱਗੇ ਵਧਦੇ ਆ, ਪ੍ਰਭੂ ਦੀ ਗਵਾਹੀ ਵਿੱਚ ਜੁੜ ਜਾਂਦੇ ਆ, ਤਾਂ ਤੁਹਾਡੇ ਆਤਮਿਕ ਟੈਲੈਂਟ, ਗੁਣ ਕੀ ਆਉਂਦੇ ਆ? ਬਾਹਰ ਆਉਂਦੇ ਆ। ਤੁਸੀਂ ਦੱਬੇ ਹੋਏ ਦਾਨਾਂ ਦਾ ਸਹੀ ਇਸਤੇਮਾਲ ਕਰਨਾ ਇੱਕ ਦੂਜੇ ਨੂੰ ਦੇਖ ਕੇ ਸਿੱਖਦੇ ਹਾਂ। ਸਮਝ ਲੱਗ ਰਹੀ ਹੈ? ਜਦੋਂ ਅਸੀਂ ਮਿਲ ਕੇ ਚੱਲਦੇ ਹਾਂ, ਸਾਡੇ ਅੰਦਰ ਜਿਹੜੇ ਆਤਮਿਕ ਪਰਮੇਸ਼ਰ ਨੇ ਦਾਨ ਦਿੱਤੇ ਆ, ਉਹਨਾਂ ਦਾ ਅਸੀਂ ਸਹੀ ਸਹੀ ਕੀ ਕਰਦੇ ਹਾਂ? ਉਪਯੋਗ ਕਰਦੇ ਹਾਂ। ਕੋਈ ਗੀਤ ਗਾਉਣ ਵਾਲਾ ਗੀਤ ਗਾਏਗਾ, ਪ੍ਰਚਾਰ ਕਰਨ ਵਾਲਾ ਪ੍ਰਚਾਰ ਕਰੇਗਾ, ਕੋਈ ਮੀਟਿੰਗ ਨੂੰ ਸੰਭਾਲੇਗਾ, ਕੋਈ ਲੀਡ ਕਰੇਗਾ। ਔਰ ਅਲੱਗ-ਅਲੱਗ ਪਰਮੇਸ਼ਰ ਨੇ ਸਾਨੂੰ ਦਾਤਾਂ ਦਿੱਤੀਆਂ ਹੈ। ਔਰ ਜਦੋਂ ਅਸੀਂ ਮਿਲ ਕੇ ਮਸੀਹੀ ਜੀਵਨ ਜਿਉਂਦੇ ਹਾਂ, ਤਾਂ ਅਸੀਂ ਇੱਕ ਦੂਸਰੇ ਦੇ ਆਤਮਿਕ ਦਾਨਾਂ ਨੂੰ ਨਿਖਾਰਨ ਦਾ ਕੀ ਕਰਦੇ ਹਾਂ? ਕੰਮ ਕਰਦੇ ਹਾਂ। ਔਰ ਜਿਵੇਂ ਪੌਲਸ ਨੇ ਤਿਮੋਥੀਅਸ ਨੂੰ ਆਖਿਆ ਕਿ ਹੇ ਤਿਮੋਥੀਅਸ ਮੇਰੇ ਬੱਚੇ, ਮੇਰੇ ਆਤ ਹੱਥ ਰੱਖਣ ਨਾਲ ਜਿਹੜੀ ਤੈਨੂੰ ਦਾਤ ਮਿਲੀ ਹੈ, ਉਹਨੂੰ ਤੂੰ ਕੀ ਕਰ ਦੇ? ਚਮਕਾ ਦੇ। ਕਿਹਨੇ ਕਿਹਾ? ਪੌਲਸ ਨੇ। ਕਿਹਨੂੰ ਕਿਹਾ? ਇਹਦਾ ਮਤਲਬ ਉਹ ਮਿਲ ਕੇ ਕੀ ਕਰ ਰਹੇ ਸੀਗੇ? ਤੇ ਪੌਲਸ ਨੇ ਉਹਦੇ ਵਿੱਚ ਕੁਝ ਚੀਜ਼ਾਂ ਨੋਟਿਸ ਕੀਤੀਆਂ। ਉਹਨੇ ਦੇਖਿਆ ਕਿ ਇਹਦੇ ਵਿੱਚ ਕੁਝ ਖੂਬੀਆਂ ਆ ਜਿਹੜੀਆਂ ਇਹਨੂੰ ਕੀ ਕਰਨੀਆਂ ਚਾਹੀਦੀਆਂ? ਨਿਖਾਰਨੀਆਂ ਚਾਹੀਦੀਆਂ ਆ। ਕੀ ਕਰਨੀਆਂ ਚਾਹੀਦੀਆਂ ਭਾਈ? ਹਾਂ, ਜਦੋਂ Church ਵਿੱਚ ਕੋਈ ਵਿਸ਼ਵਾਸੀ ਆਉਂਦੇ ਆ, ਅਸੀਂ ਉਹਦੇ ਵਿੱਚ ਕਮੀਆਂ ਨੋਟ ਨਹੀਂ ਕਰਦੇ। ਸਾਨੂੰ ਉਹਦੇ ਵਿੱਚ ਇਹ ਨੋਟ ਕਰਨਾ, ਇਹ ਪ੍ਰਭੂ ਦੇ ਲਈ ਕੀ ਕਰ ਸਕਦਾ ਆ, ਇਸ ਬੰਦੇ ਦੀ ਕਿੱਥੇ ਭੂਮਿਕਾ ਹੈਗੀ ਹੈ। ਹਾਲੇਲੂਇਆ। ਇਸ ਲਈ ਸਾਨੂੰ ਧਿਆਨ ਰੱਖਣਾ ਹੈ। ਸਾਡਾ ਕੰਮ ਹੈ ਇੱਕ ਦੂਜੇ ਨੂੰ ਮਸੀਹ ਵਿੱਚ ਨਿਖਾਰਨਾ। ਅਸੀਂ ਇੱਕ ਦੂਜੇ ਦੇ ਨਿਖਾਰਨ ਦੇ ਲਈ ਕੀ ਕਰਦੇ ਹਾਂ? ਕੰਮ ਕਰਦੇ ਹਾਂ। ਕਦੋਂ? ਜਦੋਂ ਅਸੀਂ ਮਿਲ ਕੇ ਚੱਲਦੇ ਹਾਂ। ਔਰ ਪਰਮੇਸ਼ਰ ਦਾ ਆਤਮਾ ਸਾਡੇ ਵਿੱਚ ਉਹਨਾਂ ਗੁਣਾਂ ਨੂੰ ਕੀ ਕਰਦਾ ਆ? ਪੈਦਾ ਕਰਦਾ ਆ, ਅਤੇ ਅਸੀਂ ਉਹਨਾਂ ਆਤਮਿਕ ਦਾਨਾਂ ਦਾ ਸਹੀ ਇਸਤੇਮਾਲ ਕਰਦੇ ਹਾਂ। ਔਰ ਪਰਮੇਸ਼ਰ ਦਾ ਆਤਮਾ ਹੀ ਸਾਡੇ ਅੰਦਰ ਆਤਮਿਕ ਦਾਨਾਂ ਨੂੰ ਕੀ ਕਰਦਾ ਆ? ਪੈਦਾ ਕਰਦਾ ਆ। ਹਾਲੇਲੂਇਆ। ਔਰ ਪਰਮੇਸ਼ਰ ਦਾ ਆਤਮਾ ਸਾਡੇ ਅੰਦਰ ਕੰਮ ਕਰਦਾ। ਜਦੋਂ ਅਸੀਂ ਮਿਲ ਕੇ ਚੱਲਦੇ ਹਾਂ, ਤਦ ਅਸੀਂ ਇੱਕ ਦੂਜੇ ਦੇ ਆਤਮਿਕ ਦਾਨਾਂ ਨੂੰ ਪਹਿਚਾਣਦੇ ਵੀ ਹਾਂ। ਕੀ ਕਰਦੇ ਹਾਂ?
ਪਹਿਚਾਣਦੇ ਹਾਂ, ਸਾਨੂੰ ਪਤਾ ਲੱਗ ਜਾਂਦਾ ਆ ਭਾਈ ਮਨਿੰਦਰ ਇਹ ਕਰ ਸਕਦਾ ਆ, ਭਾਈ ਮਨਿੰਦਰ। ਹੁਣ ਅਸੀਂ ਇੱਥੇ ਜਿੰਨੇ ਬੈਠੇ ਆ, ਸਾਨੂੰ ਪਤਾ ਆ ਵੀ ਸਿਲਾਈ ਕੌਣ ਕਰ ਸਕਦਾ ਆ, ਸਾਨੂੰ ਪਤਾ ਆ ਵੀ ਇਲੈਕਟ੍ਰੀਸ਼ੀਅਨ ਦਾ ਕੰਮ ਕੌਣ ਕਰ ਸਕਦਾ, ਸਾਨੂੰ ਪਤਾ ਆ ਵੀ ਜਿਹੜਾ ਪੱਥਰ ਦਾ ਕੰਮ ਕੌਣ ਕਰ ਸਕਦਾ ਆ, ਸਾਨੂੰ ਪਤਾ ਵੀ ਤਬਲਾ ਕੌਣ ਵਜਾ ਸਕਦਾ ਆ। ਇਹਦਾ ਮਤਲਬ ਸਾਡੇ ਵਿੱਚ ਅਲੱਗ-ਅਲੱਗ ਕੀ ਹੈ। ਅਸੀਂ ਜਦੋਂ ਮਿਲ ਕੇ ਚੱਲਦੇ ਹਾਂ, ਇੱਕ ਦੂਜੇ ਦੀਆਂ ਖੂਬੀਆਂ ਨੂੰ ਪਹਿਚਾਣਦੇ ਹਾਂ, ਇੱਕ ਦੂਜੇ ਦੇ ਗੁਣਾਂ ਤੇ ਗੌਰ ਕਰਦੇ ਹਾਂ ਅਤੇ ਸਹੀ ਵਕਤ ਸਮੇਂ ਤੇ ਅਸੀਂ ਉਹਨਾਂ ਨੂੰ ਉਪਯੋਗ ਵਿੱਚ ਲਿਆ ਕੇ ਪਰਮੇਸ਼ਰ ਦੀ ਕੀ ਕਰਦੇ ਹਾਂ? ਮਹਿਮਾ ਕਰਦੇ ਹਾਂ। ਇਸੇ ਤਰ੍ਹਾਂ ਆਤਮਿਕ ਦਾਨ ਹੈ ਸਾਡੇ ਵਿੱਚ, ਜਿਨ੍ਹਾਂ ਨੂੰ ਅਸੀਂ ਪਰਮੇਸ਼ਰ ਦੀ ਮਹਿਮਾ ਲਈ ਇਸਤੇਮਾਲ ਕਰਦੇ ਹਾਂ। ਔਰ ਉਹ ਉਦੋਂ ਹੁੰਦੇ ਆ ਜਦੋਂ ਸਾਰੀ ਕਲੀਸਿਆ ਵਿਸ਼ਵਾਸੀ ਗਣ ਮਿਲ ਕੇ ਚੱਲਦੇ ਆ। ਕਿੱਦਾਂ ਚੱਲਦੇ ਆ? ਜੇ ਕੋਈ ਕਹੇ ਜੀ ਮੈਨੂੰ ਗੀਤ ਗਾਣੇ ਆਉਂਦੇ ਆ, ਮੈਂ ਇਕੱਲਾ ਹੀ ਗੀਤ ਗਾਵਾਂਗਾ, ਹੋਰ ਕੋਈ ਕੰਮ ਨਹੀਂ ਮੈਂ ਕਰਾਂਗਾ, ਮੈਨੂੰ ਨੀ ਕਿਸੇ ਦੀ ਲੋੜ, ਮੈਨੂੰ ਬਹੁਤ ਸਾਰੇ ਕੀ ਗਾਣੇ ਆਉਂਦੇ ਆ। ਜੇ ਕੋਈ ਪ੍ਰਚਾਰਕ ਮੇਰੇ ਵਰਗਾ ਕਹੇ ਨਹੀਂ ਜੀ ਮੇਰੇ ਵਰਗਾ ਕੋਈ ਪ੍ਰਚਾਰ ਨਹੀਂ ਕਰ ਸਕਦਾ, ਮੈਨੂੰ ਨਹੀਂ ਕਿਸੇ ਦੀ ਲੋੜ, ਮੈਂ ਬਹੁਤ ਸੋਹਣਾ ਕੀ ਕਰ ਲੈਂਦਾ ਆ। ਬਾਈਬਲ ਕਹਿੰਦੀ ਇੱਦਾਂ ਗੱਲ ਨਹੀਂ ਚੱਲੇਗੀ। ਅਸੀਂ ਆਪਣੇ ਆਤਮਿਕ ਦਾਨਾਂ ਨੂੰ ਪਹਿਚਾਣ ਕੇ ਅੱਗੇ ਕੰਮ ਕਰਦੇ ਹਾਂ। ਇੱਕ ਦੂਸਰੇ ਨੂੰ ਪ੍ਰਭੂ ਦੀ ਮਹਿਮਾ ਲਈ ਅਸੀਂ ਇਸਤੇਮਾਲ ਹੁੰਦੇ ਦੇਖਦੇ ਹਾਂ। ਕੀ ਦੇਖਦੇ ਹਾਂ? ਕਦੋਂ? ਜਦੋਂ ਮਿਲ ਕੇ ਚੱਲਦੇ। ਪ੍ਰਭੂ ਆਪਣੇ ਲੋਕਾਂ ਨੂੰ ਕੀ ਕਰਦਾ ਆ? ਇਸਤੇਮਾਲ ਕਰਦਾ ਆ। ਅਸੀਂ ਆਪਣੇ ਅੰਦਰ ਛਿਪੇ ਹੋਏ ਗੁਣਾਂ ਨੂੰ ਪ੍ਰਭੂ ਦੀ ਸੇਵਾ ਲਈ ਕੀ ਕਰਦੇ ਹਾਂ? ਫਿਰ ਉਪਯੋਗ ਕਰਦੇ ਹਾਂ। ਜਿਹੜੇ ਸਾਡੇ ਅੰਦਰ ਛਿਪੇ ਹੋਏ ਗੁਣ ਆ, ਉਹ ਫਿਰ ਅਸੀਂ ਬਾਹਰ ਲਿਆਉਂਦੇ ਹਾਂ। ਰੋਮੀਆਂ ਦੀ ਪੱਤਰੀ ਪੰਜ ਬਾਰਾਂ ਦਾ ਪੰਜ ਤੋਂ ਛੇ ਵਚਨ ਅਸੀਂ ਪੜ੍ਹਿਆ। ਪਰਮੇਸ਼ਰ ਨੇ ਆਪਣੀ ਕਿਰਪਾ ਦੇ ਅਨੁਸਾਰ, ਇੱਥੇ ਲਿਖਿਆ ਆ, ਪਰਮੇਸ਼ਰ ਨੇ ਆਪਣੀ ਕਿਰਪਾ ਦੇ ਅਨੁਸਾਰ ਸਾਨੂੰ ਵੱਖੋ ਵੱਖਰੀਆਂ ਕੀ ਦਿੱਤੀਆਂ ਆ? ਅੱਛਾ, ਕਲੀਸਿਆ ਵਿੱਚ ਸਾਰਿਆਂ ਨੂੰ ਕਿਉਂ ਵੱਖੋ ਵੱਖਰੀਆਂ ਦਾਨ ਦਿੱਤੀਆਂ? ਦਾਨ ਦਿੱਤੇ ਆ ਤਾਂ ਕਿ ਉਹ ਸਾਰੇ ਵਿਸ਼ਵਾਸੀ ਜਨ ਕਲੀਸਿਆ 'ਚ ਕੰਮ ਕਰਨ। ਕੀ ਕਰਨ? ਸਾਰੇ ਕੰਮ ਕਰਨ, ਇੱਕ ਜਾਣਾ ਨਹੀਂ, ਇੱਕ ਜਾਣਾ ਨਹੀਂ ਪ੍ਰਧਾਨ ਕਲੀਸਿਆ ਦਾ। ਕਲੀਸਿਆ 'ਚ ਕੋਈ ਪ੍ਰਧਾਨ ਨਹੀਂ ਹੈਗਾ, ਕਲੀਸਿਆ 'ਚ ਕੋਈ ਕੀ ਨਹੀਂ ਹੈਗਾ। ਕੌਣ ਆ ਪ੍ਰਧਾਨ ਸਾਡਾ? ਅਸੀਂ ਕੀ ਆ? ਉਹਦੇ ਘਰ ਵਿੱਚ ਕੰਮ ਕਰਨ ਵਾਲੇ। ਅਸੀਂ ਉਹਦੇ ਘਰ ਵਿੱਚ ਕੀ ਆ? ਸਾਡਾ ਪ੍ਰਧਾਨ ਕੌਣ ਹੈ? ਪ੍ਰਭੂ। ਔਰ ਅਸੀਂ ਉਹਦੇ ਘਰ ਦੇ ਵਿੱਚ ਕੀ ਕਰਦੇ ਹਾਂ? ਹਾਂ, ਆਪਣੇ ਜੋ ਜੋ ਸਾਨੂੰ ਗੁਣ ਦਿੱਤੇ ਉਹਨਾਂ ਨੂੰ ਦਿਖਾ ਕੇ। ਭੈਣੋ ਸਮਝ ਲੱਗ ਰਹੀ ਹੈ? ਕੋਈ ਇਹ ਨਾ ਕਹੇ ਜੀ ਕਮਲਦੀਪ ਹੀ ਸਭ ਕੁਝ ਕਰੀ ਜਾਂਦਾ। ਨਹੀਂ, ਕਮਲਦੀਪ ਸਭ ਕੁਝ ਨਹੀਂ ਹੈਗਾ, ਤੁਸੀਂ ਵੀ ਬਹੁਤ ਕੁਝ ਹੋ ਇੱਥੇ। ਤੁਹਾਡਾ ਸਾਰਿਆਂ ਦਾ ਉਨਾ ਹੀ ਯੋਗਦਾਨ ਹੈ ਜਿੰਨਾ ਮੇਰਾ ਆ। ਅਸੀਂ ਸਾਰੇ ਰਲ ਕੇ ਹੀ ਪ੍ਰਭੂ ਦੇ ਲਈ ਕੀ ਕਰ ਰਹੇ ਹਾਂ? ਕੰਮ ਕਰ ਰਹੇ ਹਾਂ।
ਕੋਈ ਇਹ ਨਾ ਸਮਝੇ ਜੀ ਮੈਨੂੰ ਆਹ ਨਹੀਂ ਕੰਮ ਦਿੱਤਾ। ਨਹੀਂ, ਤੁਹਾਡਾ ਕੰਮ ਹੋਰ ਹੋ ਸਕਦਾ ਆ, ਤੁਹਾਡੀ ਰਿਸਪੌਂਸਿਬਿਲਟੀ, ਜ਼ਿੰਮੇਵਾਰੀ ਹੋਰ ਹੋ ਸਕਦੀ ਹੈ। ਔਰ ਪ੍ਰਭੂ ਨੇ ਤੁਹਾਨੂੰ ਇੱਥੇ ਠਹਿਰਾਇਆ, ਇਹ ਬੇਕਾਰ ਨਹੀਂ ਠਹਿਰਾਇਆ ਉਹਨੇ। ਉਹਨੇ ਜੇ ਤੁਹਾਨੂੰ ਇੱਥੇ ਠਹਿਰਾਇਆ ਤਾਂ ਉਹਦਾ ਤੁਹਾਡੇ ਠਹਿਰਾਏ ਜਾਣ ਪਿੱਛੇ ਕੀ ਹੈ? ਇੱਕ ਮਕਸਦ ਹੈ। ਅਸ਼ੋਕ ਭਾਈ, ਸਮਝ ਲੱਗ ਰਹੀ ਹੈ ਕਿ ਪਰਮੇਸ਼ਰ ਦਾ ਸਾਡੀ ਜ਼ਿੰਦਗੀ 'ਚ ਕੋਈ ਨਾ ਕੋਈ ਕੀ ਹੈ? ਹਾਂ, ਹਾਲੇਲੂਇਆ, ਹਾਲੇਲੂਇਆ। ਉਹਨੇ ਗਧੀ ਦੇ ਬੱਚੇ ਨੂੰ ਆਪਣੀ ਮਹਿਮਾ ਲਈ ਉਪਯੋਗ ਕੀਤਾ, ਤਾਂ ਅਸੀਂ ਤਾਂ ਗਧਿਆਂ ਨਾਲੋਂ ਵੀ ਕੀ ਆ? ਉੱਤਮ ਬਣਾਏ ਗਏ ਆ। ਅਸੀਂ ਜਾਨਵਰ ਨਹੀਂ ਆ, ਅਸੀਂ ਇਨਸਾਨ ਆ। ਪਰਮੇਸ਼ਰ ਨੇ ਸਾਡੇ ਵਿੱਚ ਆਪਣਾ ਆਤਮਾ ਫੂਕਿਆ ਆ ਔਰ ਆਤਮਾ ਨੇ ਉਹਨੇ ਪਵਿੱਤਰ ਆਤਮਾ ਵੀ ਦਿੱਤਾ ਆ, ਤਾਂ ਕਿ ਅਸੀਂ ਪ੍ਰਭੂ ਦੇ ਲਈ ਉਹਨਾਂ ਗੁਣਾਂ ਦਾ ਸਹੀ ਉਪਯੋਗ ਕਰੀਏ, ਉਹਨਾਂ ਆਤਮਿਕ ਦਾਤਾਂ ਨੂੰ ਕਲੀਸਿਆ 'ਚ ਇਸਤੇਮਾਲ ਕਰੀਏ ਪ੍ਰਭੂ ਦੀ ਮਹਿਮਾ ਦੇ ਲਈ, ਬੜ੍ਹੋਤਰੀ ਲਈ, ਤਾਂ ਕਿ ਪ੍ਰਭੂ ਦਾ ਨਾਮ ਉੱਚਾ ਹੋ ਸਕੇ। ਹਾਲੇਲੂਇਆ।